ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੰਗਤਪੁਰਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ। ਪਹਿਲਾਂ ਵੀ ਕਈ ਵੀਡੀਓ ਆਪਾਂ ਇਸ ਘਰੋਂ ਅਪਲੋਡ ਕੀਤੀਆਂ ਨੇ। ਅੱਜ ਇੱਕ ਤੋਕੜ ਗੱਬਣ ਗਾਂ ਸੇਲ ਆ ਜੀ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ ਤੇ ਨਾਲ ਇੱਕ ਬਾਈ ਨੇ ਵੱਛੀ ਦੇਣੀ ਆ ਫ੍ਰੀ, ਉਹਦੀ ਵੀ ਡਿਟੇਲ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਂ ਤੇ ਐਡਰੈਸ ਦੱਸ ਦਿਓ ਜੀ।
ਨਾਂ ਬਾਈ ਪਿਰਤਾ, ਪਿੰਡ ਸੰਗਤਪੁਰਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
9872712619।
ਠੀਕ ਆ ਬਾਈ, ਤੇ ਡਿਟੇਲ ਇਹਦੀ ਦੱਸ ਦਿਓ ਜੀ, ਕਿੰਨਵੇਂ ਸੂਏ ਸੂਈ ਵੀ ਆ ਜੀ?
ਇਹ ਦੂਜਾ ਸੂਆ ਬਾਈ।
ਸੂਈ ਵੀ ਆ?
ਦੂਜਾ ਸੂਆ ਸੂਈ ਵੀ ਹੈ, ਤੀਜੇ ਵਾਸਤੇ 3.5 ਦੀ ਗੱਭਣ ਆ।
ਤੀਜੇ ਵਾਸਤੇ ਗੱਭਣ। 3.5 ਮਹੀਨੇ ਦੀ ਚੈੱਕ ਪਾਸ। ਠੀਕ ਆ।
ਆਪਣੀ ਹੋਈ ਵੀ, ਅਗਲਾ ਕਰਾ ਕੇ ਲੈ ਕੇ ਜਾਵੇ।
ਠੀਕ ਆ ਬਾਈ, ਤੇ ਦੁੱਧ ਨੈਟ ਕਿੰਨਾ ਤਿਆਰ ਆ ਜੀ?
ਦੁੱਧ ਨੈਟ ਬਈ 14 ਲੀਟਰ ਤਿਆਰ।
ਜੋਕ ਕੇ ਦੇ ਦਾਂਗੇ?
ਲੀਟਰ ਮਾਰ ਕੇ।
ਠੀਕ ਆ ਬਾਈ, ਤੇ ਥਣਾਂ ਦੀ ਓਕੇ ਆ ਜੀ?
ਥਣਾਂ ਦੀ ਓਕੇ, ਕੋਈ ਭੂਰ ਛਿੱਟਾ ਨਹੀਂ।
ਸੀਲ ਸਾਊ ਵੀ ਪੂਰੀ ਆ?
ਸੀਲ ਸਾਊ ਪੂਰੀ ਹੈ।
ਠੀਕ ਆ ਬਾਈ, ਤੀਜੇ ਸੂਏ ਵਾਸਤੇ 3.5 ਮਹੀਨਿਆਂ ਦੀ ਗੱਭਣ, ਚੈੱਕ ਪਾਸ। ਡਾਕਟਰ ਆਪਦਾ ਨਾਲ ਲਿਆਇਓ, ਬਾਈ ਕਹਿੰਦਾ ਮੈਂ ਚੈੱਕ ਕਰਾ ਕੇ ਲਿਆਂਦੀ ਆ, ਤੁਸੀਂ ਆਪਦੀ ਚੈੱਕ ਕਰਾ ਕੇ ਲੈ ਜਾਓ। ਦੁੱਧ ਬਾਈ ਕਿੰਨਾ?
14 ਬਾਈ।
14 ਲੀਟਰ। ਤੋਰ ਕੇ ਦਿਖਾ ਦੇ ਵੀਰ। ਦੁੱਧ ਜਿਹੜਾ ਬਾਈ ਕਹਿੰਦਾ 14 ਲੀਟਰ ਨੈਟ ਤਿਆਰ ਆ, ਆ ਕੇ ਤਸੱਲੀ ਕਰ ਲਿਓ, ਕਿਉਂਕਿ ਪੈਸੇ ਤੁਸੀਂ ਲਾਉਣੇ ਆ, ਤਸੱਲੀ ਜ਼ਰੂਰ ਕਰ ਲਿਆ ਕਰੋ। ਦੋ ਟਾਈਮ ਚਵਾਈ ਕਰ ਲਿਓ, ਚਾਰ ਟਾਈਮ ਕਰ ਲਿਓ, ਚਾਹੇ ਛੇ ਟਾਈਮ ਕਰ ਲਿਓ। ਸੋਹਣੀ ਫੇਸ ਕੁਆਲਿਟੀ, ਬਾਕੀ ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ, ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲੇ। ਸੱਜਰ ਨੇ ਬਾਈ ਕਿੰਨਾ ਕੁ ਦੁੱਧ ਦਿੱਤਾ ਇਹਨੇ?
ਸੱਜਰ ਦਾ ਹੈਗਾ ਬਾਈ 23-24 ਦਾ ਰਿਕਾਰਡ।
ਠੀਕ ਆ ਬਾਈ, 23-24 ਦਾ ਰਿਕਾਰਡ ਆ ਸੱਜਰ ਦਾ, ਬਾਕੀ ਸੇਵਾ ਦਾ ਹੁੰਦਾ। ਜਿਹੜਾ ਬਾਈ ਦੇ ਨੈਟ ਘਰੇ ਆ ਉਹ ਤੁਸੀਂ ਚੋ ਲੈਣਾਗਾ, ਤੁਹਾਡੇ ਘਰੇ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ। ਤੇ ਆਹ ਬੱਚਾ ਬਾਈ ਨਾਲ ਆ ਜੀ?
ਹਾਂ, ਵੱਛਾ ਨਾਲ ਹੈ, ਨਾਲ ਹੀ ਦੇਣਾ ਬਾਈ।
ਠੀਕ ਆ, ਇਹ ਸਪੈਸ਼ਲ ਬੇਨਤੀ ਆ ਬਾਈ, ਵੱਛਾ ਨਾਲ ਆਇਆ ਤੇ ਬਾਈ ਕਹਿੰਦਾ ਨਾਲ ਹੀ ਦੇਣਾ ਗਾਂ ਦੇ। ਮੁੱਲ ਬਾਈ ਇਹਦਾ?
ਮੁੱਲ ਬਾਈ ਇਹਦਾ 50,000।
ਹੋ ਜੂ ਮਾਨ ਤਾਨ ਜੀ?
ਮਾਨ ਤਾਨ ਕਰ ਦਾਂਗੇ।
ਠੀਕ ਆ ਬਾਈ, 50,000 ਚੋਂ ਬਾਈ ਕਹਿੰਦਾ ਮਾਨ ਤਾਨ ਕਰ ਦਾਂਗੇ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ। ਇੱਕ ਬਾਈ ਜਿਹੜੀ ਆ ਵੱਛੀ, ਕਿੰਨੀ ਕੁ ਉਮਰ ਆ ਬਾਈ ਇਹਦੀ?
ਇਹਦੀ ਉਮਰ 6 ਮਹੀਨੇ ਵੱਡੇ ਬਾਈ।
ਠੀਕ ਆ, 6 ਕੁ ਮਹੀਨੇ ਆ। ਇਹ ਫ੍ਰੀ ਦੇਣੀ ਆ ਬਾਈ?
ਹਾਂ ਬਾਈ।
ਠੀਕ ਆ, ਇਹ ਵੱਛੀ 6 ਮਹੀਨੇ ਉਮਰ ਆ, ਜੇ ਕੋਈ ਵੀਰ ਨੇ ਸਾਂਭਣ ਵਾਸਤੇ ਲੈ ਕੇ ਜਾਣੀ ਹੋਵੇ ਫ੍ਰੀ ਦੇਣੀ ਆ। ਕੋਈ ਲੋੜਵੰਦ ਬਾਈ ਨੂੰ ਫੋਨ ਕਰ ਸਕਦਾ ਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ। ਜਰਸੀ ਕ੍ਰੋਸ ਜੀ ਆ ਹਨਾ ਬਾਈ ਇਹ?
ਹਾਂ ਬਾਈ।
ਜਰਸੀ ਕ੍ਰੋਸ ਜੀ ਚ ਪੈਂਦੀ ਆ, ਦੋ ਬਰੀਡਾਂ ਮਿਕਸ ਆ। ਬਾਕੀ ਸੇਵਾ ਗੌਰ ਵਾਸਤੇ ਜੇ ਕੋਈ ਲਿਜਾਣੀ ਚਾਹੁੰਦਾ ਤਾਂ ਫ੍ਰੀ ਲਿਜਾ ਸਕਦਾ। ਵੱਛਾ ਗਾਂ ਦੇ ਨਾਲ ਹੀ ਦੇਣਾ ਬਾਈ ਨੇ। ਜਿਹਨੂੰ ਪਸੰਦ ਆਉਂਦੀ ਆ ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਧੰਨਵਾਦ ਜੀ।